ਚਲਦੀ ਟ੍ਰੇਨ 'ਚ ਦੋ ਜਨਾਨੀਆਂ ਹੋਈਆਂ ਗੁੱਥਮ ਗੁੱਥੀ, ਗੁੱਸੇ 'ਚ ਪੱਟੇ ਇੱਕ ਦੂਜੇ ਦੇ ਵਾਲ। ਚਲਦੀ ਟ੍ਰੇਨ 'ਚ ਖੂਬ ਹੋਇਆ ਹੰਗਾਮਾ, ਹਟਾਉਣ ਦੀ ਥਾਂ ਲੋਕਾਂ ਨੇ ਬਣਾਈ ਵੀਡੀਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਸੋਸ਼ਲ ਮੀਡੀਆ ਤੇ ਅਕਸਰ ਹੀ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਇੱਕ ਅਜਿਹੀ ਵੀਡੀਓ ਹੈ ਜਿਸ ਦੇ ਵਿੱਚ ਦੋ ਜਨਾਨੀਆਂ ਚਲਦੀ ਟ੍ਰੇਨ 'ਚ ਹੀ ਗੁੱਥਮ ਗੁੱਥੀ ਹੋਈਆਂ ਨੇ, ਇੱਕ ਦੂਜੇ ਦੇ ਵਾਲ ਪੱਟਦੀਆਂ ਦਿਖਾਈ ਦੇ ਰਹੀਆਂ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚਲਦੀ ਟ੍ਰੇਨ ਦੇ ਵਿੱਚ ਜਨਾਨੀਆਂ ਨੇ ਖੂਬ ਹੰਗਾਮਾ ਕੀਤਾ ਹੈ, ਉੱਥੇ ਹੀ ਲੋਕਾਂ ਦਾ ਵੱਡਾ ਇਕੱਠ ਹੋ ਜਾਂਦਾ ਹੈ। ਵੀਡੀਓ ਦੇ ਵਿੱਚ ਸ਼ਰੇਆਮ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਦੋ ਜਨਾਨੀਆਂ ਇੱਕ ਦੂਜੇ ਦੇ ਵਾਲ ਪੱਟਦੀਆਂ ਨਜ਼ਰ ਆ ਰਹੀਆਂ ਨੇ। ਚਲਦੀ ਟ੍ਰੇਨ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ। ਲੋਕਾਂ ਨੇ ਹਟਾਉਣਾ ਤਾਂ ਕੀ ਸੀ, ਇਹਨਾਂ ਦੀ ਵੀਡੀਓ ਬਣਾ ਕੇ ਹੀ ਵਾਇਰਲ ਕਰ ਦਿੱਤੀ। ਆਓ ਤੁਹਾਨੂੰ ਦੱਸਦੇ ਹਾਂ ਕਿੱਥੇ ਵਾਪਰੀ ਤੇ ਕਿਉਂ ਵਾਪਰੀ ਇਹ ਸਾਰੀ ਘਟਨਾ। ਇੱਕ ਵਾਰ ਫਿਰ ਲੋਕਲ ਟ੍ਰੇਨ 'ਚ ਔਰਤਾਂ ਵਿਚਕਾਰ ਲੜਾਈ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵਾਰ ਇਹ ਘਟਨਾ ਡੋਬੀਵਲੀ ਦੇ ਨੇੜੇ ਕਲਿਆਣ ਐਸਟੀ ਲੋਕਲ ਟ੍ਰੇਨ 'ਚ ਵਾਪਰੀ ਹੈ। ਵੀਡੀਓ 'ਚ ਮਹਿਲਾ ਯਾਤਰੀਆਂ ਨੂੰ ਭਰੀ ਲੋਕਲ ਟ੍ਰੇਨ 'ਚ ਆਪਸ 'ਚ ਲੜਦੇ ਹੋਏ ਦੇਖਿਆ ਜਾ ਸਕਦਾ ਹੈ। ਰੇਲਵੇ police ਦੇ ਅਨੁਸਾਰ ਉਹਨਾਂ ਨੂੰ ਇਸ ਮਾਮਲੇ 'ਚ ਕਿਸੇ ਵੀ ਔਰਤ ਤੋਂ ਕੋਈ ਸ਼ਿਕਾਇਤ ਨਹੀਂ ਮਿਲੀ। ਸੂਤਰਾਂ ਤੋਂ ਪਤਾ ਲੱਗਾ ਕਿ ਇਹ ਘਟਨਾ ਮੰਗਲਵਾਰ ਸਵੇਰੇ ਉਸ ਸਮੇਂ ਵਾਪਰੀ ਜਦੋਂ ਟ੍ਰੇਨ ਡੋਬੀਵਲੀ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਈ। ਯਾਤਰਾ ਦੌਰਾਨ ਦੋ ਔਰਤਾਂ ਕਿਸੇ ਗੱਲ ਨੂੰ ਲੈ ਕੇ ਲੜਨ ਲੱਗ ਪਈਆਂ, ਜੋ ਲੜਾਈ 'ਚ ਬਦਲ ਗਈ। ਖੂਬ ਹੰਗਾਮਾ ਕੀਤਾ। ਗੱਲ ਇੱਥੋਂ ਤੱਕ ਵੱਧ ਗਈ ਕਿ ਉਹਨਾਂ ਨੇ ਇੱਕ ਦੂਜੇ ਦੇ ਵਾਲ ਪੱਟੇ। ਚਲਦੀ ਟ੍ਰੇਨ 'ਚ ਖੂਬ ਹੰਗਾਮਾ ਕੀਤਾ, ਜਿਸ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁ ਗੱਲ ਪਿੱਛੇ ਇਹਨਾਂ ਦੀ ਐਡੀ ਵੱਡੀ ਲੜਾਈ ਵੱਧ ਗਈ। ਵਾਇਰਲ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਦੂਜੀ ਔਰਤ ਦੇ ਵਾਲ ਨੂੰ ਕੱਸ ਕੇ ਫੜਦੀ ਦਿਖਾਈ ਦੇ ਰਹੀ ਹੈ, ਜਦੋਂ ਕਿ ਹੋਰ ਔਰਤਾਂ ਦੋਵਾਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕਰਦੀਆਂ ਦਿਖਾਈ ਦੇ ਰਹੀਆਂ ਨੇ। ਸੂਤਰਾਂ ਨੇ ਦੱਸਿਆ ਕਿ ਕੁਝ ਯਾਤਰੀਆਂ ਨੇ ਘਟਨਾ ਦੇਖੀ ਤੇ ਜੀਆਰਪੀ ਕੰਟਰੋਲ ਰੂਮ ਨੂੰ ਫੋਨ ਕਰਕੇ ਸੂਚਿਤ ਕੀਤਾ। ਜਦੋਂ ਟ੍ਰੇਨ ਕੁਰਲਾ ਸਟੇਸ਼ਨ ਤੇ ਪਹੁੰਚੀ ਤਾਂ ਕੁਰਲਾ ਆਰਪੀਐਫ ਟੀਮ ਮਾਮਲੇ ਨੂੰ ਸੁਲਝਾਉਣ ਲਈ ਉੱਥੇ ਪਹੁੰਚ ਗਈ, ਪਰ ਇਸ ਤੋਂ ਪਹਿਲਾਂ ਹੀ ਦੋਵੇਂ ਔਰਤਾਂ ਉਤਰ ਚੁੱਕੀਆਂ ਸਨ। ਇਸ ਦੌਰਾਨ police ਦੇ ਅਨੁਸਾਰ ਉਹਨਾਂ ਨੂੰ ਇਸ ਘਟਨਾ ਸੰਬੰਧੀ ਕੋਈ ਸ਼ਿਕਾਇਤ ਨਹੀਂ ਮਿਲੀ। ਹਾਲ ਹੀ ਦੇ ਵਿੱਚ ਵਰਾਰ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਰੇਲ ਗੱਡੀ 'ਚ ਦੋ ਔਰਤਾਂ ਵਿਚਕਾਰ ਹੋਈ ਲੜਾਈ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ। ਇਸ ਘਟਨਾ 'ਚ ਇੱਕ ਔਰਤ ਨੇ ਦੂਜੀ ਔਰਤ ਨੂੰ ਬੁਰੀ ਤਰ੍ਹਾਂ ਕੁੱਟਿਆ ਸੀ। ਇਸ ਘਟਨਾ ਸੰਬੰਧੀ police ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਗਈ ਸੀ। ਚਲਦੀ ਟ੍ਰੇਨ 'ਚ ਦੋ ਜਨਾਨੀਆਂ ਹੋਈਆਂ ਗੁੱਥਮ ਗੁੱਥੀ, ਗੁੱਸੇ 'ਚ ਪੱਟੇ ਇੱਕ ਦੂਜੇ ਦੇ ਵਾਲ। ਚਲਦੀ ਟ੍ਰੇਨ 'ਚ ਖੂਬ ਹੋਇਆ ਹੰਗਾਮਾ, ਹਟਾਉਣ ਦੀ ਥਾਂ ਲੋਕਾਂ ਨੇ ਬਣਾਈ ਵੀਡੀਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਸੋਸ਼ਲ ਮੀਡੀਆ ਤੇ ਅਕਸਰ ਹੀ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਇੱਕ ਅਜਿਹੀ ਵੀਡੀਓ ਹੈ ਜਿਸ ਦੇ ਵਿੱਚ ਦੋ ਜਨਾਨੀਆਂ ਚਲਦੀ ਟ੍ਰੇਨ 'ਚ ਹੀ ਗੁੱਥਮ ਗੁੱਥੀ ਹੋਈਆਂ ਨੇ, ਇੱਕ ਦੂਜੇ ਦੇ ਵਾਲ ਪੱਟਦੀਆਂ ਦਿਖਾਈ ਦੇ ਰਹੀਆਂ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚਲਦੀ ਟ੍ਰੇਨ ਦੇ ਵਿੱਚ ਜਨਾਨੀਆਂ ਨੇ ਖੂਬ ਹੰਗਾਮਾ ਕੀਤਾ ਹੈ, ਉੱਥੇ ਹੀ ਲੋਕਾਂ ਦਾ ਵੱਡਾ ਇਕੱਠ ਹੋ ਜਾਂਦਾ ਹੈ। ਵੀਡੀਓ ਦੇ ਵਿੱਚ ਸ਼ਰੇਆਮ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਦੋ ਜਨਾਨੀਆਂ ਇੱਕ ਦੂਜੇ ਦੇ ਵਾਲ ਪੱਟਦੀਆਂ ਨਜ਼ਰ ਆ ਰਹੀਆਂ ਨੇ। ਚਲਦੀ ਟ੍ਰੇਨ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ। ਲੋਕਾਂ ਨੇ ਹਟਾਉਣਾ ਤਾਂ ਕੀ ਸੀ, ਇਹਨਾਂ ਦੀ ਵੀਡੀਓ ਬਣਾ ਕੇ ਹੀ ਵਾਇਰਲ ਕਰ ਦਿੱਤੀ। ਆਓ ਤੁਹਾਨੂੰ ਦੱਸਦੇ ਹਾਂ ਕਿੱਥੇ ਵਾਪਰੀ ਤੇ ਕਿਉਂ ਵਾਪਰੀ ਇਹ ਸਾਰੀ ਘਟਨਾ। ਇੱਕ ਵਾਰ ਫਿਰ ਲੋਕਲ ਟ੍ਰੇਨ 'ਚ ਔਰਤਾਂ ਵਿਚਕਾਰ ਲੜਾਈ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵਾਰ ਇਹ ਘਟਨਾ ਡੋਬੀਵਲੀ ਦੇ ਨੇੜੇ ਕਲਿਆਣ ਐਸਟੀ ਲੋਕਲ ਟ੍ਰੇਨ 'ਚ ਵਾਪਰੀ ਹੈ। ਵੀਡੀਓ 'ਚ ਮਹਿਲਾ ਯਾਤਰੀਆਂ ਨੂੰ ਭਰੀ ਲੋਕਲ ਟ੍ਰੇਨ 'ਚ ਆਪਸ 'ਚ ਲੜਦੇ ਹੋਏ ਦੇਖਿਆ ਜਾ ਸਕਦਾ ਹੈ। ਰੇਲਵੇ police ਦੇ ਅਨੁਸਾਰ ਉਹਨਾਂ ਨੂੰ ਇਸ ਮਾਮਲੇ 'ਚ ਕਿਸੇ ਵੀ ਔਰਤ ਤੋਂ ਕੋਈ ਸ਼ਿਕਾਇਤ ਨਹੀਂ ਮਿਲੀ। ਸੂਤਰਾਂ ਤੋਂ ਪਤਾ ਲੱਗਾ ਕਿ ਇਹ ਘਟਨਾ ਮੰਗਲਵਾਰ ਸਵੇਰੇ ਉਸ ਸਮੇਂ ਵਾਪਰੀ ਜਦੋਂ ਟ੍ਰੇਨ ਡੋਬੀਵਲੀ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਈ। ਯਾਤਰਾ ਦੌਰਾਨ ਦੋ ਔਰਤਾਂ ਕਿਸੇ ਗੱਲ ਨੂੰ ਲੈ ਕੇ ਲੜਨ ਲੱਗ ਪਈਆਂ, ਜੋ ਲੜਾਈ 'ਚ ਬਦਲ ਗਈ। ਖੂਬ ਹੰਗਾਮਾ ਕੀਤਾ। ਗੱਲ ਇੱਥੋਂ ਤੱਕ ਵੱਧ ਗਈ ਕਿ ਉਹਨਾਂ ਨੇ ਇੱਕ ਦੂਜੇ ਦੇ ਵਾਲ ਪੱਟੇ, ਚਲਦੀ ਟ੍ਰੇਨ 'ਚ ਖੂਬ ਹੰਗਾਮਾ ਕੀਤਾ, ਜਿਸ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁ ਗੱਲ ਪਿੱਛੇ ਇਹਨਾਂ ਦੀ ਐਡੀ ਵੱਡੀ ਲੜਾਈ ਵੱਧ ਗਈ। ਵਾਇਰਲ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਦੂਜੀ ਔਰਤ ਦੇ ਵਾਲ ਨੂੰ ਕੱਸ ਕੇ ਫੜਦੀ ਦਿਖਾਈ ਦੇ ਰਹੀ ਹੈ, ਜਦੋਂ ਕਿ ਹੋਰ ਔਰਤਾਂ ਦੋਵਾਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕਰਦੀਆਂ ਦਿਖਾਈ ਦੇ ਰਹੀਆਂ ਨੇ। ਸੂਤਰਾਂ ਨੇ ਦੱਸਿਆ ਕਿ ਕੁਝ ਯਾਤਰੀਆਂ ਨੇ ਘਟਨਾ ਦੇਖੀ ਤੇ ਜੀਆਰਪੀ ਕੰਟਰੋਲ ਰੂਮ ਨੂੰ ਫੋਨ ਕਰਕੇ ਸੂਚਿਤ ਕੀਤਾ। ਜਦੋਂ ਟ੍ਰੇਨ ਕੁਰਲਾ ਸਟੇਸ਼ਨ ਤੇ ਪਹੁੰਚੀ ਤਾਂ ਕੁਰਲਾ ਆਰਪੀਐਫ ਟੀਮ ਮਾਮਲੇ ਨੂੰ ਸੁਲਝਾਉਣ ਲਈ ਉੱਥੇ ਪਹੁੰਚ ਗਈ, ਪਰ ਇਸ ਤੋਂ ਪਹਿਲਾਂ ਹੀ ਦੋਵੇਂ ਔਰਤਾਂ ਉਤਰ ਚੁੱਕੀਆਂ ਸਨ। ਇਸ ਦੌਰਾਨ police ਦੇ ਅਨੁਸਾਰ ਉਹਨਾਂ ਨੂੰ ਇਸ ਘਟਨਾ ਸੰਬੰਧੀ ਕੋਈ ਸ਼ਿਕਾਇਤ ਨਹੀਂ ਮਿਲੀ। ਹਾਲ ਹੀ ਦੇ ਵਿੱਚ ਵਰਾਰ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਰੇਲ ਗੱਡੀ 'ਚ ਦੋ ਔਰਤਾਂ ਵਿਚਕਾਰ ਹੋਈ ਲੜਾਈ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ। ਇਸ ਘਟਨਾ 'ਚ ਇੱਕ ਔਰਤ ਨੇ ਦੂਜੀ ਔਰਤ ਨੂੰ ਬੁਰੀ ਤਰ੍ਹਾਂ ਕੁੱਟਿਆ ਸੀ। ਇਸ ਘਟਨਾ ਸੰਬੰਧੀ police ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਗਈ ਸੀ।